ਤੂੰ ਸਿਦਕ ਨਿਭਾਇਆ ਨੀ, ਸਤਿਗੁਰ ਨੇ ਅੱਜ ਰਜਨੀਏ ਉਸ ਨੂੰ ਫਲ ਲਾਇਆ ਨੀ। ਮਿਲ ਗਿਆ ਦਰਗਾਹ ਮੈਨੂੰ ਪਾਤੀ ਦਾ ਦਾਨ ਲੈ, ਮਈਓ ਵਾ ਪਿੰਗਲਾ ਤੇਰਾ ਬੇਸ਼ੱਕ ਪਛਾਣ ਲੈ, ਮਈਓ ਵਾ ਪਿੰਗਲਾ ਰਜਨੀਏ।
ਆ ਵੇਖ ਕੇ ਸੂਰਤ ਤੇਰੀ ਕਦੀ ਨਾ ਭੁੱਲਾਂਗੀ, ਤਕੜੀ ਆ ਸਿੱਧਕ ਵਾਲੀ ਪੂਰੀ ਹੀ ਤੁੱਲਾਂਗੀ, ਪਾਤੀ ਦੀ ਯਾਦ ਅੰਦਰਾ ਮਿੱਟੀ ਵਿੱਚ ਰੁੱਲਾਂਗੀ, ਕਿਸੇ ਦਾ ਦੋਸ਼ ਕਾਹਦਾ ਲੈਣੇ ਮੱਥੇ ਦੇ ਭਾਗ ਸੀ, ਕਹਿੰਦੇ ਸੀ ਲੋਕੀ ਪਿੰਗਲਾ ਮੇਰਾ ਸੁਹਾਗ ਸੀ, ਕਹਿੰਦੇ ਸੀ ਲੋਕੀ ਪਿੰਗਲਾ।
ਆ ਗੱਲਾਂ ਏ ਸਭੇ ਝੂਠੀਆਂ ਦਿਲੋਂ ਤੂੰ ਬਣਾਉਣਾ ਏ, ਨਾਲ ਪਰਦੇਸੀਆਂ ਦੇ ਜ਼ੁਲਮ ਕਮਾਉਣਾ ਏ। ਮਾਰ ਕੇ ਪਿੰਗਲਾ ਮੇਰਾ ਹੁਣ ਮੈਨੂੰ ਭਰਮਾਉਣਾ ਏ, ਦਿੱਤਾ ਉਜਾੜ ਮੇਰਾ ਜੋ ਆਸਾਂ ਦਾ ਬਾਗ ਸੀ। ਕਹਿੰਦੇ ਸੀ ਲੋਕੀ ਪਿੰਗਲਾ ਮੇਰਾ ਸੁਹਾਗ ਸੀ, ਕਹਿੰਦੇ ਸੀ ਲੋਕੀ ਪਿੰਗਲਾ।
ਪੱਟੀਆਂ ਲਿਆ ਕੇ ਇੱਥੇ ਕਈ ਸਾਂ ਬਿਠਾ ਕੇ ਨੀ, ਕਾਵਾਂ ਤੋਂ ਹੰਸ ਬੰਦੇ ਛਬੜੀ ਵਿੱਚ ਨਹਾ ਕੇ ਨੀ, ਡਿੱਗ ਪਿਆ ਮੈਂ ਵੀ ਰਜਨੀਏ ਛਬੜੀ ਵਿੱਚ ਜਾ ਕੇ ਨੀ, ਕਰਦੀ ਸੀ ਕਈਆਂ ਕੰਚਨ ਦੇਈ ਸੱਚੇ ਭਗਵਾਨ ਲੈ, ਮੈਯੋ ਹਾਂ ਪਿੰਗਲਾ ਤੇਰਾ ਵੇ ਹੱਕ ਸਿਆਣ ਲੈ, ਮੈਯੋ ਹਾਂ ਪਿੰਗਲਾ ਰਜਨੀਏ।
ਆ ਵੇਖ ਕੇ ਸੂਰਤ ਤੇਰੀ ਕਦੇ ਨਾ ਭੁੱਲਾਂਗੀ, ਤਕੜੀ ਸਿਦਕੀ ਉੱਤੇ ਪੂਰੀ ਤੁੱਲਾਂਗੀ, ਪਤੀ ਦੀ ਯਾਦ ਅੰਦਰ ਮਿੱਟੀ ਵਿੱਚ ਰੋਲਾਂਗੀ। ਕਿਸੇ ਨੂੰ ਦੋਸ਼ ਕੀ ਲਾਉਣਾ, ਲੈਣੇ ਮੱਥੇ ਦੇ ਭਾਗ ਨੇ।
ਸਾਡੀ ਵੀਡੀਓ ਬਣਾਉਂਦਾ ਨਹੀਂ ਤੂੰ?
ਕਹਿੰਦੇ ਸੀ ਲੋਕੀ ਪਿੰਗਲਾ
ਹਾਂ। ਕਿਹਦਾ ਉਹਦਾ ਸਰਵਨ ਦਾ? ਠੀਕ ਆ।
ਇਹਨੇ ਆਪਣਾ ਚੈਨਲ ਚਲਾਇਆ ਨਾ bandagi das ਦੇ ਨਾਂ ਤੇ।
ਸੋਹਣੀਏ ਤੇਰੇ ਨਾਲ ਮੈਂ ਲਾਵਾਂ ਨੀ ਲਾਗੇ ਤੇ
ਕਮਾਈ ਕਰਦਾ ਆ ਕੇ।
ਗੁਰੂਆ ਕਹਿ ਜਿਹੜਾ ਦਾ ਮੱਤਾ ਬੜੀ ਇਹਦੀ।
ਤੇਰੇ ਪਿੱਛੇ।